ਮੂੰਹ ਮੱਥਾ ਇੱਕ ਵਾਰੀ ਚੰਗੀ ਤਸੱਲੀ ਨਾਲ ਦਿਖਾ ਦਿਓ ਜੀ।
ਹਾਂ, ਨਹੀਂ।
ਵੈਸੇ ਥੋੜੇ ਜਿਹੇ ਲਿੱਸੇਪਣ ਦੇ ਵਿੱਚ ਆ ਹਨਾ, ਸੋ ਬਿਲਕੁਲ ਨੀਲੀ ਦੇ ਵਿੱਚ ਮਗਰ ਕੱਟੀ ਆ ਗਈ ਆ, ਬਹੁਤ ਪਿਆਰੀ ਆ।
ਹਾਂ,
ਦਿਖਾ ਦਿੰਦੇ ਆ ਇਸ ਵਕਤ ਲਖਵੀਰ ਭਾਈ ਦੁੱਧ ਦੀ ਗੱਲ ਕਰੀਏ, ਬੌਲੇ ਦੀ ਗੱਲ ਕਰੀਏ, ਅੱਠ ਨੌਂ ਕਿਲੋ ਬੋਲਾ, ਠੀਕ ਆ ਜੀ।
ਹਾਂਜੀ। ਇਹ ਇਹ ਅੱਠ ਨੌਂ ਕਿਲੋ ਬੋਲਾ ਹੈਗਾ ਬਾਈ ਜੀ ਹੁਣ ਇਹਦੇ ਕੋਲੇ। ਹਾਂ, ਗਾਰੰਟੀ ਬਾਈ ਜੀ। ਹਾਂ
ਲਓ ਜੀ, ਬਿਲਕੁਲ ਪਤਲੇ ਪਿੰਡੇ ਦੀ ਆ, ਉੱਤੋਂ ਤੁਸੀਂ ਵੇਖ ਸਕਦੇ ਜੀ।
ਹਾਂ, ਪਤਲੇ ਪਿੰਡੇ ਦੀ ਆ, ਵੇਖੋ ਜਮਾਂ ਜਿਵੇਂ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਣਕਿਆਂ ਵਾਲੀ। ਇਹ ਪਿੰਡ ਦੋਸਤੋ ਤਹਿਸੀਲ ਜੀਰਾ, ਜ਼ਿਲ੍ਹੇ ਫ਼ਿਰੋਜ਼ਪੁਰ ਦਾ ਪਿੰਡ। ਸੋ ਜੀਰੇ ਤੋਂ ਸਿਰਫ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਆ। ਵੀਰ ਲਖਵੀਰ ਹੁਣਾਂ ਦੇ ਕੋਲ ਆਇਆ ਦੋਸਤੋ। ਵੀਡੀਓ ਆਪਾਂ ਅੱਜ ਪਹਿਲੀ ਵਾਰੀ ਬਣਾ ਰਹੇ ਆ ਇਹਨਾਂ ਦੇ ਘਰੋਂ। ਵੈਸੇ ਪਸ਼ੂ ਵਪਾਰ ਦਾ ਵੀਰ ਦਾ ਕੰਮ ਆ ਤੇ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਮਣਕਿਆਂ ਵਾਲੀ ਪਿੰਡ ਦੀ ਗੱਲ ਕਰੀਏ ਦੋਸਤੋ ਤੇ ਕਸੂਆਣਾ ਪਿੰਡ ਵੀ ਥੋੜੀ ਦੂਰੀ ਤੇ ਆ। ਇਧਰੋਂ ਗੋਗੋਆਣੀ ਹੋਲਾਂ ਵਾਲੀ ਪਿੰਡ ਬਿਲਕੁਲ ਨਜ਼ਦੀਕ ਆ। ਹਰਦਾਸਾ ਪਿੰਡ ਵੀ ਇੱਧਰ ਬਿਲਕੁਲ ਨਜ਼ਦੀਕ ਰਹਿ ਜਾਂਦਾ। ਜੇਕਰ ਫ਼ਿਰੋਜ਼ਪੁਰ ਦੀ ਆਪਾਂ ਦੂਰੀ ਦੀ ਗੱਲ ਕਰੀਏ ਤੇ ਤਕਰੀਬਨ ਕੋਈ ਪੱਚੀ ਕਿਲੋਮੀਟਰ ਦੀ ਸਾਰੀ ਦੂਰੀ ਆ। ਜੀਰੇ ਤੋਂ ਕੋਈ ਆਪਣਾ ਭਰਾ ਆ ਰਿਹਾ, ਚਾਹੇ ਕੋਈ ਮਾਝੇ ਵਾਲੀ ਸਾਈਡ ਤੋਂ ਆ ਰਿਹਾ ਤੇ ਚਾਹੇ ਕੋਈ ਵੀਰ ਮਾਲਵੇ ਤੋਂ ਆ ਰਿਹਾ, ਤੇ ਜੀਰੇ ਤੋਂ ਜਿਹੜਾ ਮੇਨ ਵੱਡਾ ਰੋਡ ਆ ਫ਼ਿਰੋਜ਼ਪੁਰ ਨੂੰ ਜਾਂਦਾ, ਠੀਕ ਆ ਜੀ। ਤਾਂ ਤਕਰੀਬਨ ਪੜਾਣੇ ਤੋਂ ਪਹਿਲਾਂ ਜਿਹੜਾ ਨਹਿਰਾਂ ਤੋਂ ਖੋਸਾ ਦਲ ਸਿੰਘ ਅੱਡਾ ਵੀ ਆ ਜਾਂਦਾ, ਉਸ ਖੋਸੇ ਦਲ ਸਿੰਘ ਅੱਡੇ ਤੋਂ ਵੀ ਤੁਸੀਂ ਜਿਹੜੀ ਇਹ ਟਰਨ ਲੈ ਸਕਦੇ ਜੇ ਪਿੰਡ ਗੋਗੋਆਣੀ, ਤੇ ਉਸੇ ਪਿੰਡੋਂ ਜਿਹੜੀ ਸੜਕ ਸਿੱਧੀ ਆ ਜਾਂਦੀ ਇਧਰ ਮਣਕਿਆਂ ਵਾਲੀ ਨੂੰ। ਬਾਕੀ ਕਸੂਆਣਾ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਸਾਰੇ ਪਾਸੇ ਰਾਹ ਰਸਤੇ ਲੱਗਦੇ ਆ। ਨੰਬਰ ਵੀਰ ਲਖਵੀਰ ਦੇ ਬਿਲਕੁਲ ਸਕਰੀਨ ਦੇ ਉੱਤੇ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਅੱਜ ਦੋ ਸਤੰਬਰ, ਤੁਸੀਂ ਤਰੀਕ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਵੈਸੇ ਮੱਝਾਂ ਅੱਜ ਤੁਹਾਨੂੰ ਆਪਾਂ ਟੋਟਲ ਪੰਜ ਕਨਾਗ ਦਿਖਾਉਣੇ ਸੀਗੇ ਵੀਰ ਲਖਵੀਰ ਹੋਣਾ ਦੇ ਘਰੋਂ ਇਸ ਫਾਰਮ ਤੋਂ। ਮੱਝਾਂ ਤਿੰਨ ਜਿਹੜੀਆਂ ਵੀਰ ਨਾਲ ਦਾ ਵੀ ਆਪਾਂ ਮਾਰਨਿੰਗ ਸੇਲ ਕਰ ਦਿੱਤੀਆਂ, ਕੋਈ ਸੱਜਣ ਵੀਰ ਸੁਲਤਾਨਪੁਰ ਲੋਧੀ ਤੋਂ ਆਏ ਸਨ, ਉਹਨਾਂ ਨੂੰ ਸੇਲ ਕਰ ਦਿੱਤੀਆਂ। ਤੇ ਦੋ ਮੱਝਾਂ ਝੋਟੀਆਂ ਚ ਤੁਹਾਨੂੰ ਦਿਖਾ ਦਿਆਂਗੇ। ਇੱਕ ਪਲੂਣ ਪਹਿਲਾ ਸੂਆ ਝੋਟੀ ਬੜੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਆ, ਇੱਕ ਸੂਬਿਆਂ ਦੇ ਵਿੱਚ ਮੱਝ ਕੋਈ ਤੀਜਾ ਕੋਈ ਚੌਥਾ ਦੀ ਸਮਝ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਮਗਰ ਦੋਨਾਂ ਦੇ ਕੱਟੀਆਂ ਫੀਮੇਲ ਕਾਫ ਨੇ। ਉਦੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਲਖਵੀਰ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਸੇ ਤਾਂ ਬੰਦੇ ਸਾਰੇ ਇਸ ਤਰ੍ਹਾਂ ਡਬਲ ਜਿਹੇ ਆ ਤੁਹਾਡੇ ਵਾਂਗੂ ਇੱਥੇ,
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ। ਹਾਂਜੀ, ਬੰਦੇ ਸਾਰੇ ਡਬਲ ਹੀ ਆ ਜੀ।
ਹਨਾ?
ਹਾਂਜੀ ਬਾਈ ਜੀ, ਬੰਦੇ ਸਾਰੇ।
ਹਾਂ ਠੀਕ ਆ, ਠੀਕ ਆ।
ਹਾਂਜੀ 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 ਹਾਂਜੀ, ਇਹ ਤਾਂ ਹੈ ਹੀ ਆ ਜੀ।
ਨਹੀਂ ਵਾਕਈ ਵੀ ਖਾਂਦੇ ਪੀਂਦੇ ਘਰਾਂ ਦੀ ਇਹ ਵੀ ਨਿਸ਼ਾਨੀ ਆ। ਲੈ ਵੀ ਇਹ ਤਾਂ ਜ਼ਰੂਰੀ ਗੱਲ ਆ ਵੀ ਇਹ ਨਾ ਕੋਈ ਆਖੇ ਮੱਝਾਂ ਦਾ ਵਪਾਰ ਕਰਦਾ ਵੀ ਲਖਵੀਰ ਭਾਈ ਆਪ ਯਾਰ ਦੁੱਧ ਪੀਆ ਕਰ।
ਹਾਂਜੀ ਹਾਂਜੀ ਹਾਂ ਹਾਂ, ਸਹੀ ਗੱਲ ਹੈ ਬਾਈ ਜੀ।
ਠੀਕ ਆ। ਅੱਛਾ ਲਖਵੀਰ ਵੀਰੇ, ਵੀਡੀਓ ਆਪਾਂ ਪਹਿਲੀ ਬਣਾ ਰਹੇ ਆ।
ਹਾਂਜੀ ਹਾਂਜੀ ਬਾਈ।
ਚਲੋ ਮੱਝਾਂ ਆਪਾਂ ਅੱਜ ਭੈਣ ਭਰਾਵਾਂ ਨੂੰ ਦਿਖਾਉਣੀਆਂ ਸੀ ਪੰਜ, ਪਰ ਵਿੱਚੋਂ ਤਿੰਨ ਜਿਹੜੀਆਂ ਸੇਲ ਕਰ ਦਿੱਤੀਆਂ, ਰਹਿ ਗਈਆਂ ਦੋ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਇਹ ਜੇਕਰ ਕੰਮ ਦੀ ਗੱਲ ਆਪਾਂ ਕਰੀਏ ਵਪਾਰ ਲੈਣ ਦੀ, ਤੇ ਨਾਲ ਦੀ ਨਾਲ ਤੁਹਾਡਾ ਵੈਸੇ ਵੀ ਚਲੋ ਤੁਸੀਂ ਦੱਸਿਆ ਵੀ ਐਗਰੀਕਲਚਰ, ਵੈਸੇ ਵੀ ਤੁਹਾਡਾ ਮਸ਼ੀਨਾਂ ਜਾਂ ਟਰੈਕਟਰਾਂ ਦਾ ਵੈਸੇ ਵੀ ਚੰਗਾ ਚੋਖਾ ਹੀ ਕੰਮ ਆ, ਤੇ ਨਾਲ ਦੀ ਨਾਲ ਇਹ ਵੀ ਤੁਹਾਨੂੰ ਸ਼ੌਂਕ ਆ।
ਹਾਂਜੀ ਹਾਂ ਹਾਂਜੀ ਹਾਂਜੀ ਬਾਈ।
ਕਿੰਨੇ ਕੁ ਟਾਈਮ ਤੋਂ ਵੀਰ ਲਖਵੀਰ ਕੰਮ ਕਰਦੇ ਆ ਰਹੇ ਜੀ?
ਇਹ ਬਾਈ ਜੀ ਚਾਰ ਪੰਜ ਸਾਲ ਹੋ ਚੱਲੇ ਆ ਜੀ।
ਚਾਰ ਪੰਜ ਸਾਲ ਵੀ ਬਹੁਤਾ ਨਹੀਂ ਵੀ ਕੋਈ ਵੀਹ ਪੰਜੀ ਪੰਜੀ ਸਾਲ ਦਾ ਨਹੀਂ ਜ਼ਿਆਦਾ ਹੈਗਾ।
ਹਾਂ ਹਾਂ, ਚਾਰ ਪੰਜ। ਹਾਂ, ਨਹੀਂ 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 ਨਹੀਂ, ਚਾਰ ਪੰਜ ਸਾਲ, ਹਾਂਜੀ, ਚਾਰ ਪੰਜ ਸਾਲ ਹੀ ਹੋਏ।
ਠੀਕ ਆ। ਜ਼ਿਆਦਾਤਰ ਆਪਣੇ ਫਾਰਮ ਤੇ, ਸੱਡੇ ਤੇ, ਆਪਣੇ ਕਿੱਲੇ ਤੇ ਮੱਝਾਂ ਹੀ ਆਉਂਦੀਆਂ ਜਾਂ ਵਹਿੜਾਂ ਬੂੜਾਂ ਵੀ ਆਉਂਦੀਆਂ?
ਹਾਂਜੀ, ਮੱਝਾਂ ਮੱਝਾਂ ਹੀ ਆਉਂਦੀਆਂ ਬਾਈ ਜੀ, ਜ਼ਿਆਦਾਤਰ ਮੱਝਾਂ ਹੀ ਆਪਾਂ ਲਿਆਉਂਦੇ ਆ ਬਾਈ ਜੀ।
ਠੀਕ ਆ ਜੀ।
ਹਾਂ, ਵੈੜ ਤਾਂ ਕੋਈ ਜਿਹੜੀ ਵਧੀਆ ਚੰਗੀ ਲੱਗਦੀ ਉਹੀ ਲੈ ਕੇ ਆਉਂਦੇ ਆ ਬਾਈ ਜੀ।
ਲੈ ਕੇ ਆਉਂਦੇ।
ਹਾਂ, ਦੂਜੀ
ਰੇਟ ਲਖਵੀਰ ਬਾਈ ਕਿਵੇਂ ਦੇ ਆਉਂਦੇ ਨੇ? ਜੇ ਵੀ ਹਰੇਕ ਤਰ੍ਹਾਂ ਦੇ ਲੱਖੋਂ ਬਾਹਰ ਵੀ ਚੰਗੇ ਚੰਗੇ ਵੀ ਆਉਂਦੇ ਆ, ਨਾਰਮਲ ਰੇਟ ਵੀ ਮਿਲ ਜਾਂਦੇ ਆ।
ਜਾਂ ਹਾਂਜੀ ਬਾਈ ਜੀ, ਵਧੀਆ ਤੋਂ ਵਧੀਆ ਵੀ ਲਿਆਉਂਦੇ ਆ, ਨਾਰਮਲ ਰੇਟ ਵੀ ਜਿਹੋ ਜਿਹਾ ਹੈ ਨਾ ਪਸ਼ੂ ਉਹ ਜਿਹਾ ਰੇਟ ਕਰਕੇ ਆਪਾਂ ਲਈਦਾ।
ਹਾਂ, ਠੀਕ ਆ ਜੀ।
ਹਾਂਜੀ
ਲਓ ਵੀ ਮੇਰੇ ਭਰਾਵੋ, ਬਾਕੀ ਸੱਠ ਪੈਂਹਠ ਸੱਤਰ ਹਜ਼ਾਰ ਤੋਂ ਸਟਾਰਟ ਮੱਝਾਂ ਝੋਟੀਆਂ ਤੁਹਾਨੂੰ ਅਕਸਰ ਮਿਲਦੀਆਂ ਰਹਿਣਗੀਆਂ ਇਸ ਕਿੱਲੇ ਤੋਂ। ਅੱਜ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਆ, ਬਿਲਕੁਲ ਚਲੋ ਤੁਹਾਡੇ ਹਿਸਾਬ ਨਾਲ ਵੀ, ਬਾਕੀ ਜਿਹੋ ਜਿਹਾ ਸਮਾਂ ਚੱਲ ਰਿਹਾ ਉਸ ਹਿਸਾਬ ਨਾਲ ਵੀ ਬੜੇ ਜਾਇਜ਼ ਰੇਟ ਆ। ਬਾਕੀ ਕੋਈ ਵੀ ਸੱਜਣ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ, ਸਟਾਰਟਿੰਗ ਤੋਂ ਆਪਾਂ ਜ਼ਿਕਰ ਕਰਦੇ ਹੀਦਾ, ਇੱਥੇ ਆਣ ਕੇ ਜ਼ਰੂਰ ਵਿਜ਼ਿਟ ਕਰਿਆ ਕਰੋ, ਠੀਕ ਆ ਜੀ। ਆਪਾਂ ਵੀਰ ਦੇ ਕੋਲੇ ਪਹੁੰਚੇ ਆ, ਤੁਸੀਂ ਵੀ ਪਹੁੰਚਿਆ ਕਰੋ, ਕਿਉਂਕਿ ਲੱਖ ਰੁਪਈਆ ਚਾਹੇ ਅੱਸੀ ਨੱਬੇ ਹਜ਼ਾਰ ਰੁਪਈਆ ਆਪਾਂ ਲਾ ਬਈਦਾ। ਆਨਲਾਈਨ ਵੀ ਤੁਸੀਂ ਸੌਦਾ ਕਰ ਸਕਦੇ ਜੇ ਮਾਲਕ ਓਨਰ ਤੇ ਯਕੀਨ ਕਰਕੇ। ਇੱਥੇ ਆਇਆ ਜ਼ਰੂਰ ਕਰੋ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਥੋੜਾ ਜਿਹਾ ਲਾਗੇ ਕੈਮਰਾ ਲੈ ਕੇ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਦੇ ਨਾਲ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਿੰਦੇ ਆ। ਇੱਕ ਬਹੁਤ ਵਧੀਆ ਚੰਗੀ ਝੋਟੀ ਦਿਖਾ ਦਿਆਂਗੇ ਤੁਹਾਨੂੰ, ਲਵੀ ਝੋਟੀ ਆ, ਪਹਿਲਾ ਸੂਆ ਪਲੂਣ ਝੋਟੀ ਸੂਈ ਆ, ਠੀਕ ਆ ਜੀ।
ਹਾਂਜੀ, ਪਹਿਲੇ
ਵੈਸੇ ਲਖਵੀਰ ਭਾਈ ਅੱਜ ਮਾਲ ਜਿਵੇਂ ਪੰਜ ਮੱਝਾਂ ਝੋਟੀਆਂ ਪਾਉਣੀਆਂ ਸੀ, ਪਸ਼ੂ ਸਾਰੇ ਸੂਏ ਸਵਾਏ ਸੀ ਜਾਂ ਗੱਭਣ ਵੀ ਸੀ?
ਹਾਂਜੀ ਬਾਈ ਜੀ। ਹਾਂਜੀ, ਨਹੀਂ ਸੂਏ ਸਵਾਈ ਬਾਈ ਜੀ।
ਅੱਜ ਸੂਏ ਸਵਾਏ ਸੀਗੇ ਸਾਰੇ,
ਹਾਂਜੀ, ਜ਼ਿਆਦਾਤਰ ਆਪਾਂ ਸੂਏ ਸਵਾਈ ਬਾਈ ਜੀ ਲਈਦੇ ਬਸ।
ਠੀਕ ਆ ਜੀ।
ਵਧੀਆ।
ਵੇਰਵਾ ਪਾਇਆ ਗਿਆ ਸੀ ਵੀ ਚਲੋ ਚਾਰ ਪੰਜ ਮੱਝਾਂ ਪਾਉਣੀਆਂ ਅੱਜ, ਹਨਾ।
ਹਾਂਜੀ ਹਾਂ ਚਾਰ, ਹਾਂਜੀ ਹਾਂਜੀ ਬਾਈ ਜੀ।
ਚਲੋ ਮਾਲ ਇਸੇ ਤਰ੍ਹਾਂ ਵਿਕਦਾ ਵੀ ਰਹਿੰਦਾ ਅੱਡੇ ਤੇ,
ਹਾਂ ਚਲੋ ਹਾਂਜੀ ਬਾਈ, ਉਹ ਫਿਰ ਆ ਗਏ ਬਾਈ ਸੱਜਣ ਲਈ ਤੇ ਫਿਰ ਮੈਂ ਕਿਹਾ ਚਲੋ।
ਠੀਕ ਆ। ਤੇ ਲਖਵੀਰ ਵੀਰੇ ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ,
ਹਾਂ, ਇਸੇ ਝੋਟੀ ਤੋਂ ਬਾਈ ਜੀ, ਇਹ ਪਹਿਲੇ ਸੂਏ ਝੋਟੀ ਸੂਈ ਆ ਜੀ।
ਠੀਕ ਹੈ ਜੀ।
ਆ ਕੱਟੀ ਮਗਰ ਹੈ ਜੀ, ਇਹਨੂੰ ਦਸ ਤੋਂ ਕੋਈ ਬਾਰਾਂ ਦਿਨ ਹੋਏ ਹੋਣੇ ਸੂਈ ਨੂੰ ਜੀ।
ਹਾਂ ਠੀਕ ਹੈ ਜੀ,
ਠੀਕ ਹੈ ਜੀ, ਨੌ ਕਿਲੋ ਇਸ ਦੇ ਥੱਲੇ ਦੁੱਧ ਹੈਗਾ ਜੀ ਹੁਣ ਤਿਆਰ।
ਠੀਕ ਹੈ ਜੀ।
ਹਾਂ ਹਾਂਜੀ, ਕੱਟੀ,
ਲਓ ਵੀ ਕੱਟੀ ਮਗਰ ਆ ਦੋਸਤੋ, ਨੌ ਕਿਲੋ ਦਸ ਕਿਲੋ ਵੀਰਾਂ ਦਾ ਵੀ ਇਸ ਵਕਤ ਦੁੱਧ ਇਹਦੇ ਥੱਲੇ ਹਾਜ਼ਰ ਆ, ਵੀ ਨੌਵਾਂ ਦਸਾਂ ਕੁ ਦਿਨਾਂ ਦੀ ਸਾਰੀ ਸੂਈ ਆ,
ਹਾਂ ਦੁੱਧ, ਹਾਂਜੀ ਹਾਂ ਹਾਂਜੀ, ਪੂਰੀ ਸੀਲ ਸਾਊ ਆ ਜੀ, ਕੋਈ ਔਲ ਦਾ ਕੋਈ ਚੱਕਰ ਨਹੀਂ ਗਾ।
ਠੀਕ ਆ ਵੀ ਜਿਵੇਂ ਪਹਿਲਾਂ ਕੱਟੀ ਸੂਈ ਆ।
ਜੋ ਮਰਜ਼ੀ ਬੱਚਾ ਲਾ ਕੇ ਆਪਾਂ ਧਾਰਾ ਮਰਾ ਦਿੰਨੇ ਆ, ਕੋਈ ਚੱਕਰ ਹੀ ਨਹੀਂ ਬਾਈ।
ਹੂੰ ਬਾਕੀ ਮੇਰੇ ਵੀਰੋ ਵੀਡੀਓ ਦੇ ਵਿੱਚ ਬੱਚੇ ਨੂੰ ਆਪਾਂ ਲਾ ਕੇ ਤਸੱਲੀ ਦੇ ਨਾਲ ਧਾਰਾ ਮਾਰ ਕੇ ਚੈੱਕ ਕਰਾ ਦਿਆਂਗੇ।
ਹਾਂ ਹਾਂਜੀ, ਹਾਂ ਕੋਈ ਚੱਕਰ ਨਹੀਂ, ਵੇਖੋ ਜਿੱਥੇ ਮਰਜ਼ੀ ਛੇੜੋ, ਕੋਈ ਨਹੀਂ, ਸੀਲ ਸਾਊ, ਕੋਈ ਚੱਕਰ ਨਹੀਂ।
ਨੌ ਕਿਲੋ, ਨੌ ਤੋਂ ਪਲੱਸ ਨੌ ਕਿਲੋ ਦੇ ਥੱਲੇ ਇਸ ਵਕਤ ਦੁੱਧ। ਬਾਕੀ ਠੰਡੀ ਮਿੱਠੀ ਆ, ਧੀਰੀ ਆ। ਬਾਕੀ ਪਿੱਠ ਪੁੜੇ ਤੋਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ।
ਹਾਂ
ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਹੇ ਆ। ਲੇਵੇ ਆਰਡਰ ਦੀ ਕੁਆਲਿਟੀ ਤੁਸੀਂ ਸਾਹਮਣੇ ਦੇਖ ਕੇ ਚੈੱਕ ਕਰੋ, ਮੁੱਠੀ ਮੁੱਠੀ ਥਣ। ਤੇ ਜਿਵੇਂ ਪਹਿਲਣ ਝੋਟੀਆਂ ਨੂੰ ਅਕਸਰ ਕਿਸੇ ਭਰਾਵਾਂ ਦਾ ਉਲਾਂਭਾ ਹੁੰਦਾ ਵੀ ਪਹਿਲਣ ਝੋਟੀ ਆ, ਕੋਈ ਡਰ ਡੁੱਕਰ ਨਹੀਂਗਾ, ਵੀ ਕਿਸੇ ਰਕਮ ਦੀ ਔਲ ਸ਼ੌਲ ਨਹੀਂਗੀ, ਵੀ ਬੱਚੇ ਤੇ ਸਹਿਮਤ ਆ ਕਰਮਾਂ ਵਾਲੀ, ਬੱਚਾ ਛੱਡਣਾ ਤੇ ਚਵਾਈ ਕਰਨੀ ਆ।
ਹਾਂ ਹਾਂ, ਕੋਈ ਕੋਈ ਔਲ ਨਹੀਂ ਜੀ ਕੁਛ। ਹਾਂਜੀ ਹਾਂਜੀ, ਸਹੀ ਗੱਲ।
ਬਾਕੀ ਪਿੱਠ ਪੁੜਾ ਇੱਕ ਵਾਰੀ ਦਿਖਾ ਦਿਓ ਪੁੱਤ ਜਸ਼ਨ ਮਾਰ ਕੇ ਕੈਮਰਾ ਤਸੱਲੀ ਦੇ ਨਾਲ ਆ, ਥੋੜਾ ਜਿਹਾ ਪਿੱਛੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਦਿਖਾ ਦਿਆ ਜੀ, ਪੂਰੀ ਸਮਝ ਲੱਗ ਜਾਣ, ਪੂਰੀ ਸੱਜਣ ਵੀਰਾਂ ਦੇ ਪਤਾ ਲੱਗ ਜੇ ਵੀ ਸ਼ੈ ਕੀ ਆ।
ਹਾਂ
ਸਿੰਗੀ ਸੁੰਗੀ ਬਹੁਤ ਵਧੀਆ, ਠੀਕ ਆ ਜੀ।
ਹਾਂ, ਬਹੁਤ ਵਧੀਆ ਸਿੰਘੀ ਐ, ਕੁੰਡੇ ਸਿੰਘ।
ਆ ਲਓ ਜੀ, ਹਾਂ ਹਾਂ ਹਾਂ, ਆ ਲਓ ਆ ਲਓ, ਵਿਖਾ ਦਿਓ ਮਾੜਾ ਲੇਵਾ ਹੈ। ਲਖਵੀਰ ਭਾਈ ਹੁਣ ਇੱਕ ਡੇਢ ਵਜੇ ਦਾ ਟਾਈਮ ਆ ਦੁਪਹਿਰ ਦਾ, ਮਾਰਨਿੰਗ ਚਵਾਈ ਦਾ ਸਮਾਂ ਕੀ ਸੀ ਫਿਰ ਇਹਦਾ?
ਹਾਂਜੀ, ਇੱਕ ਡੇਢ ਵਜੇ ਤੋਂ। ਹਾਂਜੀ, ਇਹ ਵੀਰੇ ਤੜਕੇ ਸੱਤ ਵਜੇ ਦੀ ਚਵਾਈ ਕੀਤੀ ਆਪਾਂ।
ਸੱਤ ਵਜੇ ਦੀ ਚਵਾਈ ਆ, ਮਾਰਨਿੰਗ ਸੱਤ ਵਜੇ ਚੋਈਆਂ ਚਵਾਈਆਂ ਨੇ।
ਹਾਂ ਹਾਂ, ਥੋੜਾ ਨਾ ਅੱਜ ਮੀਂਹ ਪੈਂਦਾ ਸੀਗਾ ਸੁਬਾਹ ਬਾਈ ਜੀ, ਉਹ ਉਹ ਬੱਚੇ ਨੂੰ ਮਨ ਸੜਕ ਦਿੰਦਾ।
ਆ ਥੋੜਾ ਬੱਚੇ ਨੂੰ ਪਾਸੇ ਕਰਦੇ ਆ ਜੀ, ਠੀਕ ਆ। ਤੇ ਇਹਨੂੰ ਆਪਾਂ ਇੱਕ ਵਾਰੀ ਮਾੜਾ ਖੋਲ ਕੇ ਤੋੜ ਕੇ ਵੀ ਦਿਖਾ ਦਾਂਗੇ, ਠੀਕ ਆ ਜੀ।
ਹਾਂਜੀ ਹਾਂਜੀ, ਤੋਰ ਕੇ ਵਿਖਾਉਂਦੇ ਆ ਜੀ।
ਝੋਟੀ ਚੰਗੀ ਆ, ਕੱਟੀ ਪਿਆਰੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਤੋਰ
ਲਵੀ ਕੱਟੀ ਆ, ਮਗਰ ਵੀ ਕੱਟੀ ਆ। ਅੱਜ ਵੈਸੇ ਦੋ ਮੱਝਾਂ ਆਪਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਦੋ ਮਗਰ ਕੱਟੀਆਂ ਨੇ।
ਹਾਂ ਹਾਂਜੀ
ਥੋੜੇ ਤੋਰਾ ਤੁਹਾਨੂੰ ਇੱਕ ਵਾਰੀ ਚਾਲ ਚੂਣੀ ਦੀ ਚੈੱਕ ਕਰਾ ਦਈਏ ਤਸੱਲੀ ਦੇ ਨਾਲ।
ਹਾਂਜੀ
ਹਾਈਟ ਕੱਦ ਤੁਹਾਨੂੰ ਦੱਸ ਹੀ ਦਿੱਤਾ, ਮੀਡੀਅਮ ਹਾਈਟ ਕੱਦ ਦੇ ਵਿੱਚ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ। ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ। ਸੋ ਸਮੇਂ ਦੇ ਅਕੋਰਡਿੰਗ ਹਜੇ ਸਮਾਂ ਇਹਦਾ ਬਾਕੀ ਆ ਕੋਈ ਤਿੰਨ ਤੋਂ ਚਾਰ ਘੰਟੇ ਦਾ, ਜਿਵੇਂ ਬਿਲਕੁਲ ਟਾਈਮੋ ਟਾਈਮ ਚਵਾਈ ਦਾ ਹਜੇ ਸਮਾਂ ਬਾਕੀ।
ਹਾਂਜੀ, ਸ਼ਾਮ ਨੂੰ ਸਾਢੇ ਛੇ ਸੱਤ ਵਜੇ ਸ਼ਾਮ ਨੂੰ ਚਵਾਈ ਕਰਦੇ ਬਾਈ ਜੀ।
ਹਾਂ ਬਿਲਕੁਲ ਜੀ, ਸੱਤ ਸੱਤ ਤੋਂ ਸੱਤ ਜੀ।
ਹਾਂਜੀ ਹਾਂਜੀ
ਲਓ ਜੀ, ਸੱਤ ਤੋਂ ਸੱਤ ਕ ਜਿਹੜੀ ਚਵਾਈ ਹੁੰਦੀ ਆ, ਉਸ ਅਕੋਰਡਿੰਗ ਜਿਹੜੀ ਤੁਸੀਂ ਤਸੱਲੀ ਨਾਲ ਦੇਖ ਲਓ। ਹਜੇ ਸਮਾਂ ਬਾਕੀ ਆ, ਤਕਰੀਬਨ ਕੋਈ ਡੇਢ ਦੋ ਕੁ ਵਜੇ ਦਾ ਸਮਾਂ। ਲੇਵੇ ਦੀ ਪੱਧਰ ਆ, ਇੱਕ ਸਾਰ ਆ, ਨਵਾਂ ਅੰਗ ਆ, ਕੋਈ ਭਰਾ ਚਲੋ ਲੈ ਜਾਊਗਾ। ਪੰਜ ਸੱਤ ਸੂਵੇ ਜਿਹੜੀ ਦੁੱਧ ਆਰਾਮਦਾਰੀ ਨਾਲ ਪੀ ਕੇ ਬਾਅਦ ਵਿੱਚ ਕੋਈ ਡਿਸਾਈਡ ਕਰ ਸਕਦਾ ਵੀ ਝੋਟੀ ਕਦੀ ਸੇਲ ਕਰਾਂਗੇ, ਠੀਕ ਆ, ਮੱਝ ਸੇਲ ਕਰਾਂਗੇ। ਲੈ ਵੀ ਵੀਰ ਲਖਵੀਰ ਦੀ ਡਿਮਾਂਡ ਮੁੱਲ ਕੀ ਰਹੂਗਾ, ਦੇ ਦਾਂਗੇ ਕਿੰਨੇ ਦੀ?
ਬਾਈ ਜੀ, ਡਿਮਾਂਡ ਤਾਂ ਦੀ ਪਚਾਸੀ ਹਜ਼ਾਰ ਰੁਪਏ ਦੀ ਆਪਾਂ ਕਰਦੇ ਹਾਂ।
ਹਾਂ ਹਾਂ ਦੇ ਦਈਏ ਯੈਸ ਨੋ ਕਰਕੇ।
ਹਾਂਜੀ, ਹੋਰ ਕਰ ਦਿਆਂਗੇ, ਹਜ਼ਾਰ ਦਾ ਮਾਨਤਾਨ ਕਰ ਦਈਏ ਬਾਈ ਜੀ,
ਹਾਂ, ਅੱਸੀ ਉੱਸੀ ਦੀ ਹੁੰਦੀ ਹੈ ਕਿ ਨਹੀਂ?
ਧੱਕਾ ਹੋ ਜਾਣਾ ਉੱਥੇ।
ਧੱਕਾ ਹੁੰਦਾ ਫਿਰ ਇਕਿਆਸੀ ਦੀ ਕਰ ਲਓ। ਬਾਕੀ ਆਏ ਗਏ ਵੀਰ ਦਾ ਮਾਨ ਤਾਨ ਤੁਸੀਂ ਕਰਨਾ।
ਚਲੋ ਕਰ ਦਿਆਂਗੇ, ਇਕਿਆਸੀ ਹਜ਼ਾਰ ਦੀ ਦੇ।
ਇਕਿਆਸੀ ਹਜ਼ਾਰ ਦੀ ਆ। ਲਓ ਵੀ ਕੱਟੀ ਤੁਹਾਡੇ ਸਾਹਮਣੇ ਦੋਸਤੋ, ਠੀਕ ਹੈ ਜੀ, ਇਕਿਆਸੀ ਹਜ਼ਾਰ ਦੀ ਮਿਲ ਜੂਗੀ। ਆ ਲਓ, ਹਾਂ ਠੀਕ ਆ, ਇਕਿਆਸੀ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ ਭਰਾਵਾਂ ਨੂੰ, ਠੀਕ ਆ ਜੀ। ਚਵਾਈ ਤੁਸੀਂ ਦੇਖ ਲਓਗੇ ਨਾਲ ਦੀ ਨਾਲ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰ ਇੱਕ ਇੱਧਰ ਮੱਝ ਖੜੀ ਆ, ਸੂਬਿਆਂ ਦੇ ਵਿੱਚ ਕਿਵੇਂ ਆ?
ਇਹ ਜੀ ਸੂਏ ਪਿੱਛੇ ਦਾ ਦੂਜੇ ਦੱਸੇ, ਚਲੋ ਆਪਾਂ ਤੀਜੇ ਮੰਨੀਏ, ਬਾਕੀ ਅਗਲਾ ਉਹਦੀ ਸਮਝ ਲਾਵੇ ਹਨਾ ਜਿਵੇਂ।
ਅੱਛਾ ਜੀ, ਠੀਕ ਆ ਜੀ। ਲਓ ਵੀ ਵੈਸੇ ਸੂਬਿਆਂ ਦੇ ਵਿੱਚ ਹੈਗੀ ਆ, ਹਰੇਕ ਭਰਾ ਨੇ ਇਹਦੀ ਸਮਝ ਵੇਖਣੀ ਆ।
ਹਾਂ ਹਾਂਜੀ,
ਮੂੰਹ ਮੱਥਾ ਇੱਕ ਵਾਰੀ ਚੰਗੀ ਤਸੱਲੀ ਨਾਲ ਦਿਖਾ ਦਿਓ ਜੀ।
ਹਾਂ ਨਹੀਂ, ਹਾਂ ਥੋੜੀ ਜਿਹੀ ਉਹ ਫਿਰ ਸੂਈ ਕਰਕੇ ਨਾ ਬਾਈ ਜੀ ਥੋੜਾ ਲੱਪਾ ਲਾਈ ਜਾਂਦਾ।
ਵੈਸੇ ਥੋੜੇ ਜਿਹੇ ਲਿੱਸੇਪਣ ਦੇ ਵਿੱਚ ਆ ਹਨਾ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਆ ਬਾਈ ਜੀ।
ਬਿਲਕੁਲ, ਇੱਕ ਤਾਂ ਚਲੋ ਸੂ ਸਵਾ ਦੇ ਵਿੱਚ ਵੀ ਆ, ਮਗਰ ਕੱਟੀ ਆ, ਕੱਟੀ ਵੀ ਨੀਲੀ ਦੇ ਵਿੱਚ ਆ ਗਈ ਆ, ਠੀਕ ਆ।
ਹਾਂ, ਸੂਈ ਸੌ ਦੇ ਵਿੱਚ ਕੱਟੀ ਮਗਰ ਆ ਜੀ ਨੀਲੀ ਦੀ। ਹਾਂ, ਕੱਟੀ ਮਗਰ। ਹਾਂਜੀ ਹਾਂਜੀ
ਕੱਟੀ ਵੀ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਇਸ ਵਕਤ ਲਖਵੀਰ ਭਾਈ ਦੁੱਧ ਦੀ ਗੱਲ ਕਰੀਏ, ਬੌਲੇ ਦੀ ਗੱਲ ਕਰੀਏ, ਅੱਠ ਨੌ ਕਿਲੋ ਬੋਲਾ।
ਹਾਂਜੀ, ਇਹ ਇਹ ਅੱਠ ਨੌ ਕਿਲੋ ਬੋਲਾ ਹੈਗਾ ਬਾਈ ਜੀ ਹੁਣ ਇਹਦੇ ਕੋਲੇ। ਹਾਂ ਹਾਂਜੀ ਹਾਂਜੀ
ਲੈ ਵੀ ਜਸ਼ਨ ਪੁੱਤਰ ਤੋਂ ਵਿਖਾ ਦੇ, ਅੱਠ ਨੌ ਕਿਲੋ ਬੋਲਾ, ਠੀਕ ਆ। ਆ ਥੋੜਾ ਲਾਗਿਓਂ ਵਿਖਾ ਦੇ, ਆ ਲੈ, ਆ ਦੇਖੋ ਜੀ, ਅੱਠ ਨੌ ਕਿਲੋ ਬੋਲਾ। ਚਵਾਈ ਚਬੂਈ ਤੇ ਵੈਸੇ ਦੋਨੋਂ ਨਾਲ ਹੀ ਬਿਲਕੁਲ ਇੱਕ ਨੰਬਰ।
ਹਾਂਜੀ ਹਾਂਜੀ, ਬਹੁਤ ਪੋਲੀਆਂ ਚਵਾਈ ਦੇ ਵਿੱਚ ਜੀ।
ਇਧਰੋਂ ਬਿਲਕੁਲ ਬਹਿਣੀ ਵਾਲੇ ਪਾਸੇ ਦਿਖਾ ਦਿਓ ਥੱਲਿਓਂ, ਠੀਕ ਆ ਜੀ। ਆਹ ਦੇਖੋ, ਸੋ ਆਹ ਲੇਵਾ, ਠੀਕ ਆ ਜੀ, ਥਾਂ ਥੂਣ ਤੁਹਾਡੇ ਸਾਹਮਣੇ ਆ। ਮਾਰਨਿੰਗ ਚੋਏ ਚਵਾਇਆ ਪਸ਼ੂ, ਕੋਈ ਭਰਾ ਟੈਮੋ ਟਾਈਮ ਚੋ ਕੇ ਤਸੱਲੀ ਕਰ ਲੇ। ਇੱਧਰ ਆਹ ਮਗਰ ਕੱਟੀ ਦਿਖਾ ਦੇ ਜਸ਼ਨ ਪੁੱਤ, ਮਾਰ ਕੇ ਕੈਮਰਾ ਇੱਧਰ।
ਹਾਂ, ਕੱਟੀ ਨੀਲੀ ਰਾਵੀ ਦੀ ਕੱਟੀ।
ਬਿੱਲੀ ਮਣਕੀ ਅੱਖ ਤੇ ਮਣਕਿਆਂ ਵਾਲੀ ਪਿੰਡ ਖੜੇ ਆ ਤੇ ਮਣਕੀ ਅੱਖ ਹੈ, ਤੇ ਬਾਕੀ ਮਾਰਕਿੰਗ ਮਗਰਲੀਆਂ ਲੱਤਾਂ ਧੋਤੀਆਂ, ਅਗਲੇ ਪੈਰਾਂ ਦੇ ਉੱਪਰ ਜਵਾਬ ਤੁਹਾਨੂੰ ਨਜ਼ਰ ਆਊਗਾ।
ਹਾਂਜੀ ਹਾਂਜੀ
ਨਾਲ ਦੀ ਨਾਲ ਕਿਸੇ ਸੱਜਣ ਦਾ ਸ਼ੌਂਕ ਪੂਰਾ ਹੋ ਜਾਊਗਾ। ਨਾੜੂਆ ਨਾਲ ਆ ਬੱਚੇ ਦੇ।
ਹਾਂਜੀ, ਨਾੜੂਆਂ ਨਾਲ ਜੀ।
ਸੋ ਬਿਲਕੁਲ ਨੀਲੀ ਦੇ ਵਿੱਚ ਮਗਰ ਕੱਟੀ ਆ ਗਈ ਆ, ਬਹੁਤ ਪਿਆਰੀ ਆ। ਅੱਗੋਂ ਥੋੜਾ ਬਹੁਤਾ ਚਲੋ ਪਸ਼ੂ ਵੀਰ, ਮੈਂ ਹਮੇਸ਼ਾ ਹੀ ਵੀਰ ਲਖਵੀਰ ਕਹੀਦਾ ਪਸ਼ੂ ਚਵਾਈ ਦਾ ਇੱਕ ਇੱਕ ਨੰਬਰ ਹੋਣਾ ਚਾਹੀਦਾ।
ਹਾਂਜੀ ਬਾਈ, ਹਾਂਜੀ ਹਾਂਜੀ, ਚਵਾਈ, ਹਾਂਜੀ ਹਾਂਜੀ, ਨਹੀਂ ਨਹੀਂ, ਚਵਾਈ ਬਹੁਤ ਵਧੀਆ ਬਾਈ ਜੀ, ਇੱਕ ਨੰਬਰ ਦੀ ਚਵਾਈ ਜੀ।
ਚਲੋ ਜਿਹੜਾ ਲਿੱਸਾ ਫਿੱਕਾ ਪਸ਼ੂ ਆ, ਚੰਗੀ ਸਾਂਭ ਸੰਭਾਲ ਰਵੇ ਤਾਂ ਰਾਜੀ ਅਗਲੇ ਨੇ ਕਰ ਹੀ ਜਾਣਾ। ਹਾਂ ਹਾਂ ਬਿਲਕੁਲ ਬਿਲਕੁਲ।
ਹਾਂ, ਇਹ ਵੀ ਆਪਾਂ ਬੱਚਾ ਲਾ ਕੇ ਕੋਈ ਨਹੀਂ ਧਾਰਾ ਮਰਾਈ ਦੇਣੀ ਹੈ।
ਲੈ ਵੀਰੇ ਇਹਨੂੰ ਖੋਲ ਕੇ ਦਿਖਾ ਦਿਆ ਜੀ, ਸੋ ਤੋੜ ਕੇ ਦਿਖਾ ਦਿਆ ਜੀ ਤਸੱਲੀ ਦੇ ਨਾਲ, ਠੀਕ ਆ।
ਹਾਂ, ਤੋਰੀ ਲਓ, ਤੋਰ ਮੜੀ। ਹਾਂ ਤੋ
ਆ ਲਿਓ ਜੀ, ਤੋੜ ਦਿਆ ਜੀ ਇੱਧਰ ਨੂੰ।
ਲਓ ਵੀ ਚੰਗੀ ਤਰ੍ਹਾਂ ਢਾਂਚਾ ਮੇਰੇ ਵੀਰ ਵੇਖ ਲਓ, ਠੀਕ ਆ ਜੀ। ਸੋ ਥਣ ਥੁਣ ਵਿਖਾ ਦਿਓ ਇੱਕ ਵਾਰੀ, ਬੈਕ ਸਾਈਡ ਤੋਂ ਮਾੜਾ ਝਾਤ ਮਰਵਾ ਦਿਓ ਲੱਗ ਗਿਓ ਵੀ ਪੱਧਰ ਇੱਕ ਸਾਰਾ। ਬਾਕੀ ਵੀਰੇ ਲਖਵੀਰ, ਤੁਸੀਂ ਚਲੋ ਚਵਾਈ ਕੀਤੀ ਆ, ਚਾਰ ਡੰਗ ਤਿੰਨ ਡੰਗ ਕੀਤੀ ਆ, ਐਨ ਚਵਾਈ ਖਾਲੀ ਕਰਕੇ ਬੋਲੇ ਤੋਂ ਜਦੋਂ ਕਰ ਦਿੱਤੀ, ਕੋਈ ਧਾਰ ਦੀ ਬਾਤ ਘਰ, ਕੋਈ ਥਣਾਂ ਦੇ ਵਿੱਚ?
ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ, ਖਾਲੀ ਕੀਤੀ ਹੈ ਬਾਈ ਜੀ। ਨਾ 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 ਨਾ, ਕੋਈ ਚੱਕਰ ਹੀ ਨਹੀਂ ਬਾਈ ਜੀ।
ਠੀਕ ਆ ਭਰਾ, ਠੀਕ ਆ।
ਹਾਂ, ਫੁੱਲ ਆਪਣੀ ਗਾਰੰਟੀ ਬਾਈ ਜੀ।
ਤੇ ਬਾਕੀ ਬਿਲਕੁਲ ਪਤਲੇ ਪਿੰਡੇ ਦੀ ਆ, ਉੱਥੋਂ ਤੁਸੀਂ ਵੇਖ ਸਕਦੇ ਜੀ।
ਹਾਂ ਹਾਂ, ਪਤਲੇ ਪਿੰਡੇ ਦੀ ਆ, ਵੇਖੋ ਜਮਾਂ ਜਿਵੇਂ ਗੰਢੇ ਦੀ ਛਿੱਲ ਹੁੰਦੀ ਆ, ਪਤਲਾ ਪਿੰਡਾ ਵੇਖ ਜਮਾਂ ਹੀ।
ਬਿਲਕੁਲ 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 ਗੰਡੇ ਤੇ ਬਿਲਕੁਲ ਛਿਲਕ ਜਿਹਾ ਪਿੰਡਾ ਕਰਮ ਵਾਲੀ ਦਾ।
ਹਾਂ, ਸਹੀ ਗੱਲ।
ਆਰਡਰ ਲਈ ਦੀ ਆਪਾਂ ਤੁਹਾਨੂੰ ਦਿਖਾਈ ਦਿੱਤੀ ਆ।
ਹਾਂਜੀ
ਸੋ ਜਿੱਦਾਂ ਮਰਜ਼ੀ ਵੀਰ ਕੋਈ ਤਸੱਲੀ ਕਰੀ ਚੱਲੇ।
ਹਾਂਜੀ ਹਾਂਜੀ।
ਆ ਲਓ, ਠੀਕ ਆ। ਲੈ ਵੀ ਵੀਰ ਲਖਵੀਰ, ਡਿਮਾਂਡ ਕੀ ਰਹੂਗੀ, ਦੇ ਦਾਂਗੇ ਕਿੰਨੇ ਦੀ?
ਇਹ ਵੀਰੇ ਪਝੱਤਰ ਹਜ਼ਾਰ ਦੀ ਦੇ ਦਈਏ।
ਪਚੱਤਰ ਦੀ,
ਹਾਂਜੀ,
ਮਤਲਬ ਕਰਕੇ ਮਾਨ ਤਾਨ ਦੇਂਗਾ ਫਿਰ।
ਘਰ ਦਾ ਹੋਰ ਦੋ ਹਜ਼ਾਰ ਦਾ ਮਾਨਤਾਨ ਕਰ ਦਿਆਂਗੇ।
ਦੋ ਹਜ਼ਾਰ ਦਾ ਕੀਤਾ ਤੇ ਫਿਰ ਤਿਹੱਤਰ ਆ ਗਿਆ ਹੈ।
ਸੱਤਰ ਦੀ ਦੇ ਦਈਏ। ਠੀਕ ਹੈ ਬਾਈ ਜੀ।
ਕੋਈ ਹੋਰ ਕਰਦੇ ਹਜ਼ਾਰ ਕਰਦੇ, ਬਹੱਤਰ ਦੀ ਜਾਣ ਦੀ ਜੇ।
ਚਲੋ ਬਹੱਤਰ ਦੀ ਦੇ ਦਾਂਗੇ, ਕੋਈ ਨਹੀਂ ਬਾਈ।
ਮਗਰ ਕੱਟੀ ਏ ਬਹੱਤਰ ਹਜ਼ਾਰ ਦੀ, ਠੀਕ ਆ ਜੀ।
ਠੀਕ।
ਚਲੋ ਬਾਕੀ ਮੇਰਾ ਭਰਾ ਹਰੇਕ ਨੇ ਆਪੋ ਆਪਣੀ ਸਮਝ ਵੇਖਣੀ ਹੁੰਦੀ ਆ, ਕਿਉਂਕਿ ਆਪਾਂ ਵੀ ਮਾਲ ਵੀਰ ਲਖਵੀਰ ਲੈਣ ਜਾਈਦਾ, ਪੁੱਗੇ ਹੀ ਲਈਦਾ ਹਨਾ।
ਹਾਂ ਸਮਝ ਰੱਖੇ। ਹਾਂਜੀ ਹਾਂਜੀ। ਹਾਂ ਲੈਣ, ਹਾਂਜੀ ਬਾਈ ਜੀ।
ਹਾਂ ਲਓ ਜੀ, ਸੋ ਪੁੱਗੇ ਮਾਲ ਲੈਣਾ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਬਾਈ। ਹਾਂਜੀ ਹਾਂਜੀ
ਬਾਕੀ ਮੁੱਲ ਬੜੇ ਸੂਤਰ ਦੇ ਆ, ਜਾਇਜ਼ ਹੀ ਰੇਟ ਆ।
ਹਾਂਜੀ
ਕੋਈ ਭਰਾ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰੇ।
ਹਾਂਜੀ, ਤਸੱਲੀ ਕਰਕੇ ਲਈ ਜਾਵੇ ਬਾਈ ਜੀ।
ਮਾਲ ਚਲੋ ਸਾਫ ਸੁਥਰਾ ਇਹਨਾਂ ਦੇ ਕੋਲ ਆ। ਪੰਜ ਵੈਸੇ ਪਸ਼ੂ ਦਿਖਾਉਣੇ ਸੀਗੇ, ਇਹ ਤੁਹਾਨੂੰ ਅੱਜ ਬਹੱਤਰ ਹਜ਼ਾਰ ਦੀ ਮੱਝ ਮਿਲ ਜੂਗੀ, ਮਗਰ ਕੱਟੀ ਆ ਬਿਲਕੁਲ ਨੀਲੀ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਲੈ ਵੀ ਵੀਰ ਲਖਵੀਰ, ਇੱਕ ਆਪਣੇ ਕੰਟੈਕਟ ਨੰਬਰ ਜ਼ਰੂਰ ਸਾਂਝੇ ਕਰ ਦਿਓ।
ਹਾਂਜੀ, ਆਪਣਾ ਨੰਬਰ ਅਠੱਤਰ ਅੱਠ ਤਿਰਾਸੀ ਜੀ, ਤੇਰਾਂ ਤਿੰਨ ਸੈਂਤੀ ਬਾਈ ਜੀ।
ਹਾਂਜੀ ਠੀਕ ਹੈ ਵੀਰੇ, ਹਾਂ ਠੀਕ ਆ ਜੀ।
ਅਠੱਤਰ ਅੱਠ ਤਿਰਾਸੀ ਤੇਰਾਂ ਤਿੰਨ ਸੈਂਤੀ ਬਾਈ ਜੀ।
ਹੋਰ ਕੋਈ ਗੱਲਬਾਤ?
ਬਸ ਬਹੁਤ ਵਧੀਆ ਬਾਈ ਜੀ, ਠੀਕ ਠਾਕ ਹੈ ਜੀ ਬਸ।
ਠੀਕ ਆ, ਲਈ ਆਈਏ ਕੱਢ ਕੱਢ ਕੇ ਮਾਲ, ਕਿਉਂਕਿ ਸਸਤੇ ਜਿਹੇ ਪਸ਼ੂਆਂ ਦੀ ਬੜੀ ਲੋੜ ਆ ਵੀਰਾਂ ਨੂੰ, ਵੀ ਚਲੋ ਜਾਇਜ਼ ਮਿਲ ਜੇ ਜਿੰਨੇ ਕੁ।
ਹਾਂਜੀ ਬਸ। ਹਾਂਜੀ ਹਾਂਜੀ, ਕੋਈ ਹਾਂਜੀ ਇਹ ਤਾਂ ਹੈ ਬਾਈ, ਜਦੋਂ ਆਪਾਂ ਨੂੰ ਜਾਇਜ਼ ਮਿਲਦੇ ਕੰਮ ਫਿਰ ਆਪਾਂ ਵੀ ਜਾਇਜ਼ ਹੀ ਹਨਾ, ਫਿਰ ਕੋਈ ਗੱਲ।
ਹਾਂ ਬਿਲਕੁਲ ਬਿਲਕੁਲ, ਗੱਲ ਤਾਂ ਵੀ ਅੱਗੋਂ ਵੀ ਜੇ ਜਾਇਜ਼ ਹੱਥ ਪਵੇ ਤਾਂ ਫੇਰ ਹੀ ਆ।
ਹਾਂ ਅੱਗੋਂ, ਹਾਂ ਜੈ ਹਾਂ ਜਾਇਜ਼ ਉਹੀ ਗੱਲ ਨਾ ਬਾਈ ਜੀ।
ਲਓ ਵੀ ਬਾਕੀ ਮੇਰੇ ਭਰਾਵੋ ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ।
ਹਾਂ
ਬਾਕੀ ਕੋਈ ਕਿਸੇ ਭਰਾ ਨੇ ਆਉਣਾ, ਠੀਕ ਹੈ ਜੀ, ਕਾਲ ਕਰਕੇ ਆਇਓ, ਪੂਰੀ ਸਾਈ ਬਿਆਨੀ ਦੀ ਗੱਲਬਾਤ ਕਰਕੇ ਤੁਰਿਓ, ਕਿਉਂਕਿ ਕਈ ਵਾਰ ਮਾਲ ਲੋਕਲ ਅੱਡੇ ਆ, ਮਾਲ ਕੋਈ ਭੈਣ ਆਇਆ ਭੈਣ ਭਰਾ ਜਿਹੜਾ ਆਇਆ ਗਿਆ ਰਹਿੰਦਾ, ਸੋ ਵੇਖ ਬੁੱਕ ਜਾਂਦਾ ਪਸ਼ੂ, ਇਸ ਕਰਕੇ ਸਾਈ ਕੋਈ ਹਜ਼ਾਰ ਪੰਜ ਸੌ ਬਿਆਨਾ ਕਰਕੇ ਫੇਰ ਤੁਰਿਓ, ਦੂਰੋਂ ਜਿਹੜੇ ਕਿਸੇ ਨੇ ਆਉਣਾ।
ਹਾਂਜੀ, ਕਾਲ ਕਰ। ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂ ਹਾਂਜੀ, ਬਾਕੀ ਕੋਈ ਨਹੀਂ, ਆਪਦੀ ਚੋ ਕੇ ਆਪਦੇ ਪਾਸ ਕਰੇ, ਤਸੱਲੀਆਂ ਕਰਕੇ ਲੈ ਜਾਵੇ ਹਨਾ, ਕੋਈ ਵੀ ਮੁੜ ਕੇ ਹਨਾ।
ਬਿਲਕੁਲ ਜੀ ਬਿਲਕੁਲ, ਹਮੇਸ਼ਾ ਹੀ ਆਪਾਂ ਨੋਟ ਕਰਾਈਦਾ ਵੀ ਤਸੱਲੀ ਕਰਕੇ ਲੈ ਕੇ ਜਾਓ।
ਹਾਂਜੀ ਹਾਂ। ਹਾਂਜੀ ਹਾਂਜੀ, ਠੀਕ ਹੈ ਬਾਈ।
ਓਕੇ ਭਾਜੀ, ਠੀਕ ਆ ਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।